ਅੱਛਾ।
ਜਿਹੜਾ ਲੌਂਗੀ ਪਿੰਡ ਟਰੈਕਟਰ ਜਿੱਤਿਆ ਨੀ, ਉਹਦਾ ਬੱਚਾ ਬਹੁਤ ਬੜਾ kabutar ਆ।
ਹਾਂ ਜੀ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਤੇ ਅੱਜ ਗਏ ਸੀ ਬਾਈ ਆਪਾਂ ਬਾਈ ਮੋਰ ਕੋਲੇ, ਤੇ ਨਾਲੇ ਤਾਂ ਗੱਲਾਂ ਬਾਤਾਂ ਕੀਤੀਆਂ ਤੇ ਨਾਲੇ ਬਾਈ ਬਣਾਈ ਜਾਂਦਾ ਸੀ ਗੋਲੀਆਂ ਤੇ ਉਹ, ਤੇ ਬਾਕੀ ਤੁਹਾਨੂੰ ਕਰਵਾਵਾਂਗੇ ਬਾਈ ਦੇ ਜਾਨਵਰਾਂ ਦੇ ਸ਼ੌਂਕ, ਠੀਕ ਆ, ਜਿਹੜੇ ਬਾਈ ਨੇ ਹੁਣ ਕੱਢਣੇ ਨੇ ਗਾਹਾਂ। ਤੇ ਆ ਜਾਓ, ਕਰਦੇ ਹਾਂ ਸ਼ੌਂਕ।
ਅੱਛਾ, ਵਧੀਆ ਬਣਦੀ ਆ।
ਵਧੀਆ ਪੂਰੀ ਟੌਪ ਦੀ।
ਚੱਲ ਕੋਈ ਗੱਲ ਨਹੀਂ, ਮਾੜਾ ਮੋਟਾ ਘਟਾ ਵਧਾ ਲਈ ਯਾਰ। ਕਰੇ ਉਹ ਕਿਹੋ ਜਿਹਾ ਪਾਉਣਾ ਡਿਜ਼ਾਈਨ। ਇਹ ਆਹ ਕਾਲ ਜਿਹੜਾ ਇਹ ਲੌਂਗੀ ਪਿੰਡ ਵਾਲੇ ਦਾ ਸ਼ਾਇਦ, ਜਿਹੜਾ ਲੌਂਗੀ ਪਿੰਡ ਟਰੈਕਟਰ ਜਿੱਤਿਆ ਨੀ, ਉਹਦਾ ਬੱਚਾ ਬਹੁਤ ਬੜਾ kabutar ਆ।
ਅੱਛਾ। ਹਾਂ ਜੀ।
ਯਾਦ ਨਹੀਂ ਯਾਰ, ਜਿਹੜੀ ਤੂੰ ਖਿੜਕੀਆਂ ਸੌ ਜਿੱਤੀ ਸੀ, 16 ਬਾਜ਼ੀਆਂ ਜਿੱਤੀ ਸੀਗੀ, ਇਹਦੀ ਭੈਣ ਸੀ ਖਿੜਕੀਆਂ ਵਾਲੀ।
ਹਾਂ, ਦੇਖਣ ਚ ਲੱਗਦਾ ਨਾ ਪਹਾੜਾ ਹੀ ਪੂਰਾ। ਹਾਂ ਜੀ।
ਉਹ ਖੱਟੀਆਂ ਖਾਂਦੀ ਦੀ ਹੈਗੀ, ਉਹ ਵੀ ਸੂਟ ਵੀ ਮੋਰ ਦੀ।
ਹਾਂ,
ਕਾਲ ਸਿਰਿਆਂ ਜੀ ਆ ਜਿਹੜੀ ਆ ਕਾਲ ਸਿਰੀ ਬੈਠੀ ਆ
ਹਾਂ, ਉਹ ਖੱਟੀ
ਇਹਦੇ ਨਾਲ ਦਾ ਲੈ ਕੇ ਜਾਊਂ ਜੀ ਹੁਣ ਜਿੱਦ ਲੈ ਗਿਆ।
ਕਿਹੜਾ ਉਰਲਾ,
ਖੱਟੀਆਂ ਦਾ।
ਹਾਂ।
ਕੋਈ ਗੱਲ ਨਹੀਂ, ਜਿਹੜੇ ਲਿਜਾਣਾ ਨਿਸ਼ਾਨੀ ਲਾ ਦੇ, ਜਿੱਦਾਂ ਹੀ ਛੱਡ ਤੇ ਬਾਜੀ ਫੜ ਲਈ।
ਨਾ ਨਾ, ਕੋਈ ਨੀ।
ਹਾਂ,
ਨਾ ਨਾ, ਕੋਈ ਨਹੀਂ ਆਇਆ।
ਹਾਂ ਨਾ, ਤੈਨੂੰ ਜਿੱਤੇ ਦੂੰ ਆਪਣੇ ਯਾਰ।
ਨਾ ਨਾ, ਮੈਨੂੰ ਪਤਾ ਹੀ ਆਪਾਂ ਨੂੰ ਯਕੀਨ ਆ ਪੂਰਾ।
ਨਾ ਨਾ, ਉਹ ਕਬੂਤਰ ਨਹੀਂ ਦੇਣੇ ਤੈਨੂੰ, ਜਿਹੜੇ ਤੇਰੇ ਸਾਹਮਣੇ ਅੱਖਾਂ ਦੇ ਉੱਤੇ ਨਾ ਵੀ ਆਹ ਆਪਣੇ ਠੀਕ ਹੈ।
ਨਾ, ਮੈਂ ਨਹੀਂ ਇਹਨਾਂ ਨੂੰ ਇਹੀ ਦੱਸਿਆ, ਮੈਂ ਬਾਈ ਅੱਧੀ ਦਿਓ ਉਸ ਹਿਸਾਬ ਨਾਲ kabutar, ਮੈਂ ਉਹ ਆਪਾਂ ਲਿਆਉਣੇ ਆ।
ਦਾ ਭਰਾ ਹੈ ਇਹਦੇ ਤਾਂ ਪਿਛਲੇ ਸਾਲ ਇਹ ਹੁਣ ਕੱਢਿਆ, ਇਹ 14 ਅਪ੍ਰੈਲ ਨੂੰ ਛੱਡਣਾ ਉੱਥੇ 7000 ਮੁੰਡੇ ਚ
ਹਾਂ ਜੀ। ਅੱਛਾ ਜੀ।
ਬੁਰਜ ਹਕੀਮ
ਨਾ ਚੰਗਾ ਉੱਡੂ ਵਧੀਆ ਪੂਰਾ।
ਸੀ।
ਅੱਛਾ ਜੀ।
ਉਹਨੇ ਮੈਨੂੰ ਜੌਂਡੀਆਰ ਵਾਲੀ ਦਾ ਬੱਚਾ ਦਿੱਤਾ, ਜੌਂਡੀਆਰ ਜਿਹੜਾ ਬੱਚਾ ਜਿੱਤੀ ਸੀ ਬੱਚਾ ਫੜਾਤਾ, ਉਹ ਮੈਂ ਪਾਪੜੇ ਛੱਡਤਾ ਬਿੰਦਰ ਦੇ ਪਿੰਡ, ਉੱਥੇ
ਅੱਛਾ ਜੀ। ਹਾਂ ਜੀ।
ਅੱਛਾ ਬਾਪੜੇ, ਠੀਕ ਹੈ।
ਜਿੱਤ ਕੇ ਉੱਤੇ ਰਹਿ ਗਿਆ।
ਹੋਰ ਜਿੱਤੇ ਜੀ।
ਨਾ ਨਾ, ਊਈਂ ਬਾਜੀ ਦੀ ਜਿੱਤ ਕੇ ਉੱਤੇ ਰਹਿ ਗਿਆ, ਮੈਂ ਗਮਾਤਾ।
ਅੱਛਾ।
ਮੈਂ ਰਾਤ ਨੂੰ ਪਾਟੂਏ ਜਾ ਕੇ ਪੈ ਗਿਆ।
ਅੱਛਾ।
ਤੜਕੇ ਜਦੋਂ ਮੈਂ ਸੁਨੇਹਾ ਆਇਆ, ਮਾਂ ਯਾਰ ਬੱਚਾ ਦੇਖੀ ਉੱਠਿਆ ਭੈਣ ਦਾ ਯਾਰ, ਤਾਂ ਸਫੈਦੇ ਦੇ ਰਾਤ ਨੂੰ ਬਹਿੰਦਾ ਬਹਿੰਦਾ ਜੜ 'ਚ ਡਿੱਗਿਆ ਪਿਆ, ਕਿਸੇ ਨੇ ਖਾਧਾ ਨਾ।
ਹਾਂ। ਹਾਂ।
ਮੈਂ ਫੜਨ ਲੱਗਿਆ, ਉੱਡ ਗਿਆ। ਫਿਰ 10 ਵਜੇ ਟਾਂਗੀ ਤੇ ਬਾਹ ਕੇ ਲਿਆ, ਫਿਰ ਉਹ ਜਿੱਤੀ ਜੌਂਡੀਅਰ ਜਿਹੜੀ ਪਾਪੜੇ ਵਾਲੀ ਬੱਚਾ।
ਅੱਛਾ। ਉਹਦੇ ਬੱਚੇ ਚੱਲ ਠੀਕ ਆ ਬਾਈ, ਫਿਰ ਚੱਲਦੇ ਤੇ ਉਹ ਤੇ ਮੈਂ ਕਿਹਾ ਜੇ ਕੋਈ ਖੋਲਣ ਖਲਣ ਮਾੜਾ ਮੋਟਾ ਪੁੱਛੋ ਮੈਨੂੰ, ਮੈਂ ਪੱਠੇ ਪੱਠੇ।
ਚੱਲ ਠੀਕ ਆ, ਕਰ ਲਓ ਕੰਮ। ਉਹਨਾਂ ਤੋਂ ਬਾਅਦ ਬੂਟ ਦੇ ਕੇ ਨਾ ਥੋੜਾ ਜਿਹਾ ਜਮੀ ਛੋਲਿਆਂ ਦਾ ਦਾਣਾ ਨਹੀਂ ਹੁੰਦਾ, ਇਹਨਾਂ ਨਾਲ ਦੇ ਕੇ ਧੁੱਪੇ ਪਾ 2 ਦਿਨ ਧੁੱਪ ਲਵਾ ਦੇ ਹੈ, ਬੱਚਾ ਵੀ ਦੇ ਦੇ
ਹਾਂ ਜੀ। ਬਸ। ਬੱਚਿਆਂ ਨੂੰ ਲੈਣਾ ਜੀ। ਬੱਚੇ ਬੰਦ
ਆਹ ਨੇ ਬਾਈ ਦੇ ਪੱਠੇ ਪੱਠੀਆਂ।
ਕੁਛ ਨਹੀਂ ਹੁੰਦਾ ਤੇ ਹਜੇ 5-10 ਦਿਨ ਨਾ ਬਚਤ ਰੱਖ, ਮੌਸਮ ਮਾੜਾ ਹੈ, ਤੂੰ ਹਜੇ ਕੱਢਣਾ, ਤੈਂ ਕਿਹੜਾ ਹਜੇ ਕੋਈ ਤੇਰੀਆਂ ਕਿਹੜਾ ਬਾਜੀਆਂ ਚੰਗੀਆਂ, ਤੂੰ ਹਜੇ 10 ਦਿਨ ਲਗਾ ਦੇ, ਹਜੇ kabutar ਕੱਢੀ ਨਾ।
ਕਬੂਤਰ ਦੇ ਰੱਖ ਰਹੇ। ਨਾ ਨਾ ਨਾ, ਹਾਂ ਜੀ, ਹਾਂ। ਠੀਕ ਹੈ ਜੀ, ਬੰਦ ਰੱਖੋ ਉਹਨਾਂ ਦੇ।
ਹਾਂ, ਬੰਦ ਰੱਖ ਹਜੇ। ਹਜੇ ਤਾਂ ਅਸੀਂ ਵੀ ਆਹ ਉਹਦੇ ਨਾਲ ਹੁੰਦਾ 5 ਤਰੀਕ ਨੂੰ 6 ਨੂੰ ਕੱਢਾਂਗੇ।
ਹਾਂ ਜੀ।
ਹਾਂ, ਧੁੱਪੇ, ਹਾਂ, ਤੂੰ ਧੁੱਪੇ ਪਾ ਦਿਆ ਕਰ ਗੁੜ ਨਾ, ਗੁੜ ਵੀ ਨਾ ਦਿਆ ਕਰ।
ਇਹ ਧੁੱਪੇ ਪਾ ਲਿਆ ਕਰੀਏ ਬੰਦੇ ਨੂੰ। ਹਾਂ।
ਐ ਜਿਹੜੇ 10 ਦਿਨ ਧੁੱਪੇ ਪਾਤੇ ਉਹਦਾ ਉਹੀ ਚੱਲ ਪੈਣਗੇ, ਉਹਦਾ ਗੁੜ ਦੇਣ ਦੀ ਵੀ ਨੀ ਲੋੜ।
ਹਾਂ ਜੀ। ਠੀਕ ਹੈ ਜੀ।
ਸਹੀ ਗੱਲ ਆ, ਤੂੰ ਤਾਂ ਹਜੇ ਕੱਢਣਾ ਤੇ ਤਾਂ ਬਾਜੀ ਹੈ ਨਹੀਂ।
ਨਹੀਂ ਬਾਜੀ ਹੈ ਨਹੀਂ, ਕਿਉਂ ਕਰੀਆਂ ਖਵਾਏ ਨੇ
ਮੈਂ ਤਾਂ ਆਪ ਪੰਗਾ ਲੈ ਰੱਖਿਆ ਜੀ 19 ਅਪ੍ਰੈਲ ਦਾ।
ਨਾ ਨਾ ਉਹੀ ਪੰਜ ਕਬੂਤਰ ਨੇ, ਇਹ ਇੱਕ ਰਹਿ ਗਈ
ਹੈ
ਮੈਂ ਲੈ ਰੱਖਿਆ ਪੰਗਾ 19 ਅਪ੍ਰੈਲ ਦਾ, ਦੋ ਛੱਡਣੇ ਦੇਵੀਗੜ੍ਹ
ਕਿੱਥੇ? ਦੇਵੀਗੜ੍ਹ ਹਰਿਆਣੇ ਚ
ਆਹ ਪਟਿਆਲੇ ਕੋਲੇ,
ਪਟਿਆਲੇ ਕੋਲੇ।
ਤੇ ਤਾਂ ਕਰਕੇ ਤਾਂ ਖਵਾ ਤੇ 7-8। ਚੱਲਣ ਦਿੰਦਾ ਨਹੀਂ, ਜਿਹੜਾ ਚੱਲ ਪੈਂਦਾ ਉਹਨੂੰ ਦੇੜ ਦਿੰਦਾ ਭੈਣ।
ਕਿਹੜੇ ਉੱਡਣ ਲੱਗੇ ਇਹ ਨਹੀਂ ਲਾ ਦਿੰਦੇ, ਜਿਹੜੇ ਖੁੱਲ ਕੇ ਕਬੂਤਰ ਇਹ ਨਹੀਂ ਲਾ ਦਿੰਦੇ।
ਹਾਂ,
ਬੱਚੇ ਬੱਚਿਆਂ ਨੂੰ ਬੜੀ ਛੇਤੀ ਚੱਕਦਾ ਜੀ।
ਬੱਚਿਆਂ ਨੂੰ ਤਾਂ ਲੈ ਜਾਂਦਾ
ਬੱਚਿਆਂ ਨੂੰ ਲੈ ਜਾਂਦੇ।
ਮੈਂ ਤੈਨੂੰ ਦੱਸੀ ਆ ਨਾ, ਜਮਾ ਤਾਹਾਂ ਖੜਾ ਹੀ ਸੀ, ਉੱਥੋਂ ਪਿਆ ਜਮਾ ਪੱਧਰ ਆ ਕੇ ਲੈ ਗਿਆ ਚੱਕ ਕੇ, ਛੱਡਿਆ ਨਹੀਂ ਮਾਂ ਦੇ ਸ਼ੇਰ ਨੇ।
ਬੱਚਾ ਤਾਂ। ਆਹ ਭੈਣ ਚੋਦ ਜਿਹੜੀ ਬੂਟੇ ਦੀ ਬੇਗੇ ਦਿੱਤੀ ਸੀਗੀ ਤੇ ਮੋਨੇ ਵਿੱਚ ਚੇਲੇ ਦੀ, ਉਹਦਾ ਬੱਚਾ ਇਹ।
ਹਾਂ ਜੀ ਹਾਂ।
ਉਹ ਉਹਦੇ ਛੱਡ ਕੇ ਤੇ ਮੈਨੂੰ ਕਹਿੰਦਾ ਤਾਜੇ ਤੇ ਕਢਾ ਤੇ ਜਿਹੜਾ ਰਾਜਨ ਦੇ ਘਰ ਵਾਲੀ ਨੇ ਸਾੜ ਨਹੀਂ ਦਿੱਤਾ,
ਅੱਛਾ।
ਹਾਂਜੀ
ਹਾਂ ਜੀ ਹਾਂ।
ਉਹ ਸਾੜ ਦੇ ਪੁੱਤ ਦਾ ਪੁੱਤ ਹੈ ਜਿਹੜਾ ਇਹ ਪਿਛਲੇ ਸਾਲ 3 ਮੋਟਰਸਾਈਕਲ ਜਿੱਤਿਆ ਸੀਗਾ।
ਹਾਂਜੀ।
ਹਾਂ ਜੀ।
ਪਹਿਲਾਂ ਉਹ ਬਾਦਲ ਜਿੱਤਿਆ, ਬਾਦਲ ਤੋਂ ਫਿਰ ਦਰਜਾਈ ਕੀ ਜਿੱਤਿਆ, ਉਦੋਂ ਬਾਅਦ ਉਹ ਜਿੱਤਿਆ ਉੱਥੇ ਭਾਗ ਸਰ, 3 ਮੋਟਰਸਾਈਕਲ ਜਿੱਤਿਆ ਸੀ।
ਅੱਛਾ।
ਇਹਦਾ ਭਰਾ ਸੀ ਪਰ ਕਬੂਤਰੀ ਉਹਦੇ ਘਰੋਂ ਨਿਕਲੀ।
ਉਹ ਥੋੜੀ ਲਿਪਣ ਜਿਹੀ ਵਾਲੀ ਰਹਿ ਗਈ ਵਿੱਚ ਦੀ, ਟਾਈਮ ਕੱਢ ਕੇ ਲਿਪ ਕੇ ਜਾਊਂ ਉਹਨੂੰ।
ਉਹ ਮੈਂ ਕੰਧ ਕਰਾਉਣੀ ਉੱਥੇ ਉਹਦੇ ਨੂੰ
ਅੱਛਾ, ਕੰਧ ਕਰ ਦਿਆਂ, ਕੋਈ ਨੀ, ਦੱਸ ਦਿਓ ਜਿੱਦੇ ਕਰਨੀ ਹੈ।
ਉਹ ਇਹਦੇ ਲਾਉਣੇ ਪਾ ਦੇ ਜਾਂ ਤਾਂ ਪੰਛੀ ਦੇ ਲਾਉਣੇ
ਮੈਂ ਛੱਤ ਪਾ ਦਾਂ ਜਾਂ ਤਾਂ ਫਿਰ। ਹਾਂ, ਲਾ ਦੂੰ ਕੱਲ ਨੂੰ ਛੱਤ ਪਾਉਂਗਾ, ਕੱਲ ਨੂੰ ਪਰਸੋਂ ਨੂੰ ਛੱਤ ਪਾਉਂਗਾ, ਕੱਲ ਨੂੰ ਢਿੱਲਾ ਕਰਕੇ।
5 ਦਿਨਾਂ 'ਚ 10 ਦਿਨਾਂ 'ਚ ਜਿੱਦੇ ਤੇਰਾ ਟਾਈਮ ਲੱਗਿਆ ਮੈਨੂੰ ਫੋਨ ਕਰਦੀ।
ਨਾ ਕੋਈ ਨੀ, ਬਸ ਫੋਨ ਕਰ ਤੁਸੀਂ ਜਿੱਦੇ ਆਉਣਾ।
ਉਹਦੇ ਢੋਲ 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 ਮੈਨੂੰ ਲੱਗਦਾ ਉਰੀ ਪਏ ਨੇ, ਪੈੜਾਂ ਵੀ ਪਈਆਂ।
ਬਸ ਕੋਈ ਨੀ, ਲਾ ਜਾਂਗੇ।
ਉਹ ਆਇਆ ਨਾ ਉਹਦਾ ਸਾਹਮਣੇ ਉਹਨਾਂ ਦੇ ਘਰੇ ਦੀਦਾ ਦੂਦਾ ਪੜਦਾ ਨਹੀਂ ਗਿਆ ਤੇਰੀ ਫੜਪੀ ਕਹਿੰਦੀ ਅੱਛਾ ਅੱਛਾ ਇਹ 7-8 ਵਜੇ ਲਾ ਦੇ।
ਮੈਂ ਸਮਝ ਗਿਆ ਗੱਲ ਜੀ। ਹਾਂ ਹਾਂ।
ਆਹ ਦਿਖਾ ਬੱਤੀਆਂ ਚੱਕ ਲੈ ਛੋਟੀਆਂ, ਇਹਦੀ ਬੱਤੀ ਬਥੇਰੀ ਹੈ, ਜਿੰਨੀ ਮਰਜ਼ੀ ਲੈ ਲੈ ਇਹਦੇ ਚ
ਇਹ ਉਹ ਲੜ ਬਾਅਦ ਬਣਾ ਹੋਇਆ ਮੈਂ ਹੋਰ ਬਣਾਉਣਾ। ਮੱਥੇ ਵੀ ਤੇ ਰਗੜ ਕੇ ਬਣਾਉਣਾ। ਐਂ ਬਾਈ ਘੰਟੇ
ਆਹ ਦੋ ਤਿੰਨੇ ਉਂਗਲਾਂ 'ਚ ਬਾਹਲੇ ਵਧੀਆ ਬਣਦੀਆਂ, ਜੇ ਆਪਾਂ ਹਥੇਲੀ ਤੇ ਉਹ ਕਰਾਂਗੇ ਹਨਾ, ਫੇਰ ਟਾਈਮ ਵੀ ਲੱਗਦਾ ਦੇ।
ਨਾ। ਇਹ ਕਿੰਨੀ ਕੁ ਨਾ ਬਾਈ, ਆਹ ਬਰੀਕ ਤੋਂ ਜਿੰਨੀ ਮਰਜ਼ੀ ਤੋੜ ਲੈ, ਉਹੀ ਜਿਹੀ ਗੋਲੀ ਬਣ ਜੂਗੀ।
ਹਾਂ,
ਉਹ ਮੋਟੇ ਦਾ ਹਿਸਾਬ ਹੀ ਨਹੀਂ ਆਉਂਦਾ ਤੋੜਨਾ ਇਹਦੇ ਤਾਂ ਜਿੰਨੀ।
ਨਾ ਦੇ ਲੈ ਏਡੀਆਂ ਜਿਵੇਂ ਮਰਜ਼ੀ ਬਣਾ ਲਾ।
ਅੱਜ 10 ਮਿੰਟ ਆ।
ਨਾ ਇਹ ਬੱਟੀ ਕੀ, ਇਹ ਤਾਂ ਮਾੜਾ ਗੇੜਾ ਦੇਣ ਦੀ ਲੋੜ ਹੈ। ਕਿਉਂ ਰਸਤਾ ਇਹ ਪਹਿਲੇ ਗਈ ਪਿੱਛੇ,
ਹਾਂ,
ਆ ਦੇਖ,
ਕਿਉਂ ਤਾਂ ਨਿਕਲਿਆ ਇਹਦੇ ਚੋਂ। ਉਹ ਇੰਨੀ ਤਾਂ ਇਹਨੂੰ ਲੋੜ ਹੀ ਨਹੀਂ।
ਤੇ ਤੇਰੇ ਹੱਥ ਵਾਲੇ ਹੋ ਰਹੇ ਨੇ ਨਾ।
ਸਰਾਣੂ ਘਾਟਾ ਕਟਾਣੂ ਵਾਲੇ ਹੁੰਦੇ ਨੇ, ਮੱਲੋ ਮੱਲੀ ਸੋਦੀ ਹੋ ਜਾਂਦਾ।
ਕਾਹਦੇ?
ਘਰੇ ਘੱਟ ਉੱਡਲੇ ਕਬੂਤਰ ਤੂੰ ਦੇਖ ਲਈ, ਘੁਮਾਣੀ ਪੈਂਦੀ ਹੁੰਦੀ।
ਚੱਕਰ ਆਉਣ ਲੱਗਦਾ ਤਾਂ।
ਜਦੋਂ ਇਹਨੂੰ ਚੱਕਰ ਆ, ਚੱਕਰਾਂ ਨੂੰ ਘੱਟ ਕੇ ਕਟਾਣੂ ਵੱਧ ਗਏ, ਫਿਰ ਤਾਂ ਉਹਦੀ ਬਾਜਾ ਬੂਜਾ ਤੇ ਬਾਹਲੇ ਦੇਖੇ ਨੇ ਜਾਂ ਇੱਥੇ।
ਬਾਜੇ ਵਾਲੇ ਛੱਡਤੀ ਅਸੀਂ। ਮੈਂ ਉਹਨੂੰ ਕਹੀ ਜਾਵਾਂ, ਮਹਾ ਬਾਬੇ ਘੁੰਮੀ ਜਾਂਦੀ ਆ, ਕਹਿੰਦਾ।